ਐਕਟ ਰੱਦ ਕਰੋ। ਰੱਦ ਕਰੋ, ਰੱਦ ਕਰੋ। ਪੰਜਾਬ ਦੇ ਪਾਣੀਆਂ ਤੇ ਨਾ ਬੋਲਣ ਵਾਲੀ ਨਿਕੰਮੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਤੇ ਡਾਕਾ ਨਹੀਂ ਮਾਰਨ ਦੇਵਾਂਗੇ। ਨਹੀਂ ਮਾਰਨ ਦੇਵਾਂਗੇ, ਨਹੀਂ ਮਾਰਨ ਦੇਵਾਂਗੇ। ਡੈਮ ਸੇਫਟੀ ਐਕਟ ਰੱਦ ਕਰੋ। ਰੱਦ ਕਰੋ, ਰੱਦ ਕਰੋ। ਡੈਮ ਸੇਫਟੀ ਐਕਟ ਰੱਦ ਕਰੋ। ਰੱਦ ਕਰੋ, ਰੱਦ ਕਰੋ।
ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਪਾਣੀਆਂ ਦਾ ਡਾਕਾ ਨਹੀਂ ਵੱਜਣ ਦਿਆਂਗੇ। ਪਾਣੀਆਂ ਦੀ ਲੁੱਟ ਨਹੀਂ ਹੋਣ ਦਿਆਂਗੇ। ਡੈਮ ਸੇਫਟੀ ਐਕਟ ਰੱਦ ਕਰੋ।
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਐਮਐਲਏਜ਼ ਨੂੰ ਜਿਹੜਾ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਸੀ, ਉਹਦੇ ਤਹਿਤ ਹੀ ਫਰੀਦਕੋਟ ਅਸੀਂ ਸਰਦਾਰ ਗੁਰਦਿੱਤ ਸਿੰਘ ਸੇਖੋਂ ਹੋਰਾਂ ਨੂੰ, ਐਮਐਲਏ ਜਿਹੜੇ ਫਰੀਦਕੋਟ ਦੇ ਨੇ, ਮੰਗ ਪੱਤਰ ਦਿੱਤਾ ਕਿ ਕੱਲ੍ਹ ਨੂੰ ਜਿਹੜਾ ਪੰਜਾਬ ਦੀ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਲੈ ਕੇ, ਕਿ ਉਹਦੇ ਵਿੱਚ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਹੱਲ ਕਰਾਉਣ ਦੇ ਲਈ ਜਿਹੜਾ ਪੰਜਾਬ ਦੇ ਵਿਧਾਇਕ ਜਿਹੜੀ ਗੱਲ ਉਠਾਉਣ। ਜਿਹੜਾ ਅਸੀਂ ਮੰਗ ਪੱਤਰ ਦਿੱਤਾ, ਉਹਦੇ 'ਚ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਪਹਿਲੇ ਨੰਬਰ ਤੇ ਕਿਹੜਾ ਡੈਮ ਸੇਫਟੀ ਐਕਟ ਆ 2021 'ਚ ਕੇਂਦਰ ਸਰਕਾਰ ਨੇ ਬਣਾਇਆ, 5200 ਤੋਂ ਉੱਪਰ ਜਿਹੜੇ ਡੈਮ ਆ ਪੂਰੇ ਮੁਲਕ ਦੇ ਵਿੱਚ, ਜਿਹੜੇ ਕਿ ਸੂਬਿਆਂ ਦਾ ਅਧਿਕਾਰ ਖੇਤਰ ਆ, ਕੇਂਦਰ ਸਰਕਾਰ ਨੇ ਆਪਣੇ ਕੰਟਰੋਲ 'ਚ ਕਰ ਲਏ। ਉਹਦੇ ਤਹਿਤ ਹੀ ਸਾਡਾ ਜਿਹੜਾ ਸੀਗਾ ਭਾਖੜਾ ਨੰਗਲ ਡੈਮ ਜਿਹੜਾ ਉਹਨਾਂ ਨੇ ਉਹ ਕੰਟਰੋਲ 'ਚ ਕਰ ਲਿਆ ਤੇ ਪੰਜਾਬ ਦਾ ਹੱਕ ਜਿਹੜਾ ਸੀਗਾ ਉਹ ਖੋਹ ਲਿਆ। ਇੱਕ ਤਾਂ ਡੈਮ ਸੇਫਟੀ ਐਕਟ ਜਿਹੜਾ ਕੇਂਦਰ ਨੂੰ ਅਧਿਕਾਰ ਦਿੰਦਾ ਡੈਮਾਂ ਤੇ ਕੰਟਰੋਲ ਕਰਨ ਦਾ, ਉਹ ਵਿਧਾਨ ਸਭਾ 'ਚ ਮਤਾ ਪਾ ਕੇ ਡੈਮ ਸੇਫਟੀ ਐਕਟ ਨੂੰ ਰੱਦ ਜਿਹੜਾ ਉਹ ਕਰਨ ਦਾ ਮਤਾ ਪਾਇਆ ਜਾਵੇ। ਦੂਸਰਾ, ਪੰਜਾਬ ਦੇ ਪਾਣੀਆਂ ਦਾ ਜਿਹੜਾ ਮਸਲਾ ਹੈਗਾ, ਉਹ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਜਿਹੜਾ ਹੱਲ ਆ ਉਹ ਕੀਤਾ ਜਾਵੇ ਤੇ ਤਾਂ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦੀ ਜਿਹੜੀ ਮਾਲਕੀ ਹੈਗੀ ਆ ਉਹ ਸਥਾਪਿਤ ਕੀਤੀ ਜਾ ਸਕੇ। ਤੀਸਰਾ ਹੈਗਾ ਕਿ ਜਿਹੜਾ ਸ਼ਾਰਦਾ ਜਮਨਾ ਲਿੰਕ ਆ, ਉਹਨੂੰ ਪ੍ਰੋਜੈਕਟ ਨੂੰ ਮੁਕੰਮਲ ਕਰਕੇ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਨੂੰ ਉਹਦੇ ਚੋਂ ਪਾਣੀ ਦਿੱਤਾ ਜਾਵੇ। ਜਿਹੜਾ ਸ਼ਾਰਦਾ ਦਾ ਨਦੀ ਦਾ ਪਾਣੀ ਫਾਲਤੂ ਆ, ਖਰਾਬ ਹੋ ਰਿਹਾ, ਪੰਜਾਬ ਤੋਂ ਪਾਣੀ ਨਾ ਲਿਆ ਜਾਵੇ। ਪੰਜਾਬ ਤਾਂ ਪਹਿਲੇ ਹੀ ਬਹੁਤ ਸੰਕਟ 'ਚ ਆ। ਪੰਜਾਬ 67 ਮਿਲੀਅਨ ਏਕੜ ਫੁੱਟ ਪਾਣੀ ਹਰ ਸਾਲ ਵਰਤਦਾ, ਜਿਹਦੇ ਚੋਂ 28 ਮਿਲੀਅਨ ਏਕੜ ਫੁੱਟ ਉਹ ਧਰਤੀ ਚੋਂ ਕੱਢਦਾ, 26 ਮਿਲੀਅਨ ਏਕੜ ਫੁੱਟ ਉਹਨੂੰ ਬਾਰਿਸ਼ ਦਾ ਮਿਲਦਾ ਤੇ 15 ਮਿਲੀਅਨ ਏਕੜ ਫੁੱਟ ਜਿਹੜਾ ਉਹਨੂੰ ਜਿਹੜਾ ਦਰਿਆਵਾਂ ਦਾ ਪਾਣੀ ਜਿਹੜਾ ਅਲਾਟ ਆ। ਜਿਹੜਾ 28 ਮਿਲੀਅਨ ਏਕੜ ਫੁੱਟ ਧਰਤੀ ਚੋਂ ਕੱਢਦਾ, ਉਹਦੇ ਚੋਂ 17 ਮਿਲੀਅਨ ਏਕੜ ਫੁੱਟ ਮੁੜ ਭਰਪਾਈ ਹੁੰਦੀ ਆ। 11 ਮਿਲੀਅਨ ਏਕੜ ਫੁੱਟ ਹਰ ਸਾਲ ਸਾਨੂੰ ਧਰਤੀ ਚੋਂ ਪਾਣੀ ਸਾਡਾ ਘਟਦਾ ਜਾ ਰਿਹਾ ਤੇ 2016 ਚ ਪੰਜਾਬ ਦੀ ਧਰਤੀ ਹੇਠ 261 ਮਿਲੀਅਨ ਏਕੜ ਫੁੱਟ ਜਿਹੜਾ ਪਾਣੀ ਸੀ, ਇਹ 2039 ਤੱਕ ਆਖਰੀ ਬੂੰਦ ਨਿਕਲ ਜਾਣੀ ਆ ਤੇ ਪੰਜਾਬ ਨੇ ਇੱਕ ਜਿਹੜਾ ਜ਼ਹਿਰੀਲਾ ਰੇਗਿਸਤਾਨ ਉਹ ਬਣ ਜਾਣਾ, ਕਿਉਂਕਿ ਦਰਿਆਵਾਂ ਦਾ ਪਾਣੀ ਤਾਂ ਪਹਿਲਾਂ ਹੀ ਲੁੱਟਿਆ ਜਾ ਚੁੱਕਾ। ਇਸ ਕਰਕੇ ਪੰਜਾਬ ਦੇ ਦਰਿਆਈ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰਨ ਦਾ ਮਤਾ ਵਿਧਾਨ ਸਭਾ 'ਚ ਪੈਣਾ ਚਾਹੀਦਾ, ਠੀਕ ਆ। ਤੋ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਹੋਵੇ, ਇਹ ਅਸੀਂ ਮੰਗ ਪੱਤਰ ਅੱਜ ਸਾਰੇ ਵਿਧਾਇਕਾਂ ਨੂੰ ਪੰਜਾਬ 'ਚ ਦੇ ਰਹੇ ਹਾਂ, ਤਾਂ ਕਿ ਪਤਾ ਲੱਗ ਸਕੇ ਕੱਲ੍ਹ ਨੂੰ ਕਿਹੜੀ ਪਾਰਟੀ ਦੇ ਕਿਹੜੇ ਵਿਧਾਇਕ ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਵਿਧਾਨ ਸਭਾ 'ਚ ਬੋਲਦੇ ਆ ਤੇ ਕਿਹੜੇ ਜਿਹੜੇ ਹੈਗੇ ਆ ਉਹ ਮਹਿਜ ਜਿਹੜੀ ਹੈਗੀ ਆ ਉਹ ਰਸਮੀ ਕਾਰਵਾਈ ਕਰ ਰਹੇ ਆ। ਜੇ ਪੰਜਾਬ ਸਰਕਾਰ ਇਹ ਮਤੇ ਨਹੀਂ ਪਾਉਂਦੀ, ਇਸ ਪਾਸੇ ਨਹੀਂ ਤੁਰਦੀ, ਤਾਂ ਸਮਝਿਆ ਜਾਊਗਾ ਕਿ ਜਿਹੜਾ 21 ਮਈ ਤੱਕ ਹਰਿਆਣੇ ਨੂੰ ਵਾਧੂ ਪਾਣੀ ਜਾਣਾ, ਸਿਰਫ ਉਹਦੀ ਐਕਸਰਸਾਈਜ਼ ਕੀਤੀ ਜਾ ਰਹੀ ਆ, ਪੰਜਾਬ ਦੇ ਪਾਣੀਆਂ ਪ੍ਰਤੀ ਸਰਕਾਰ ਸੰਜੀਦਾ ਨਹੀਂ।